ਸੋ ਜਿੱਥੇ ਕਿ ਹਜੇ ਆਮ ਆਦਮੀ ਪਾਰਟੀ ਨੂੰ ਤੇ ਲੁਧਿਆਣਾ ਹਲਕਾ ਦੇ ਲੋਕਾਂ ਨੂੰ ਗੁਰਪ੍ਰੀਤ ਗੋਗੀ ਐਮਐਲਏ ਦਾ ਜਾਣ ਦਾ ਘਾਟਾ ਨਹੀਂ ਸੀ ਪੂਰਾ ਹੋਇਆ, ਉੱਥੇ ਤਰਨਤਾਰਨ ਦੇ ਵਿੱਚ ਵੀ ਜਿਹੜੇ ਵਿਧਾਇਕ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਤੋਂ ਡਾਕਟਰ ਕਸ਼ਮੀਰ ਸੋਹਲ, ਉਹ ਵੀ ਹੁਣ ਅਕਾਲ ਚਲਾਣਾ ਕਰ ਚੁੱਕੇ ਨੇ।
ਬਹੁਤ ਦੁਖਦਾਈ ਖਬਰ ਅੱਜ ਜਿਹੜੀ ਸਾਰੇ ਸੰਗਤ ਇੱਥੇ ਆਈ ਹੈ ਜੀ, ਤੇ ਬਹੁਤ ਵਧੀਆ ਇਨਸਾਨ ਸੀ, ਸ਼ਾਂਤ ਸੁਭਾਅ ਦੇ ਸੀ, ਲੋਕਾਂ 'ਚ ਵਿਚਰਦੇ ਸੀ, ਸੇਵਾ ਕਰ ਰਹੇ। ਬੜੀ ਪੁਰਾਣਾ ਉਹਨਾਂ ਦਾ ਹੈਗਾ ਸੀ, ਉਦੋਂ ਦੀ ਸਮਾਜ ਦੀ ਸੇਵਾ ਦਾ ਉਹਨਾਂ ਦੇ ਮਨ 'ਚ ਜਜ਼ਬਾ ਸੀ। ਬੜੇ ਪੁਰਾਣੇ ਲੱਗੇ, ਸਭ ਤੋਂ ਪੁਰਾਣੇ ਆਮ ਆਦਮੀ ਪਾਰਟੀ ਦੇ ਨਾਲ ਵਰਕਰ ਸੀ ਇਹ। ਅਚਨਚੇਤ ਤੁਹਾਨੂੰ ਪਤਾ ਹੀ ਹੈ ਜਿਹੜਾ ਇਹ ਦੁਖਦਾਈ ਖਬਰ ਜਿਹੜੀ ਆਈ ਹੈ, ਬਹੁਤ ਮਾੜਾ ਹੈ ਜੀ। ਬੜਾ ਉਹਨਾਂ ਦੇ ਸੁਪਨੇ ਸੀ ਮਨ 'ਚ, ਜਿੱਦਾਂ ਦਰਬਾਰ ਸਾਹਿਬ ਦੇ ਬਾਹਰ ਕਹਿੰਦੇ ਸੁੰਦਰ ਦਰਬਾਰ ਸਾਹਿਬ ਦਾ ਬਾਹਰਲਾ ਸਾਰਾ ਸੁ- ਸੁੰਦਰ ਬਣਾਉਣਾ, ਹਾਂ, ਸੁੰਦਰੀਕਰਨ ਕਰਨਾ ਦਰਬਾਰ ਸ਼ਹਿਰ ਦਾ। ਆ ਰੋਹੀ ਕੰਢੇ ਦੀ ਵੇਖੋ, ਵਿਧਾਨ ਸਭਾ 'ਚ ਉਹਨਾਂ ਮੁੱਦਾ ਚੁੱਕਿਆ ਸੀ ਵੀ ਰੋਹੀ ਸਾਰੀ ਸਾਫ਼ ਕਰਾਉਣੀ, ਇੱਥੋਂ ਬਿਮਾਰੀਆਂ ਫੈਲਦੀਆਂ। ਰੇਹੜੀ ਮਾਰਕੀਟ ਦਾ ਸੀ, ਜਿੱਦਾਂ ਸਾਰੇ ਟੈਂਡਰ ਪਾਸ ਹੈ, ਤਕਰੀਬਨ ਕੰਮ ਸ਼ੁਰੂ ਹੋਣ ਵਾਲੇ ਸੀ।
ਇਹ ਬਹੁਤ ਵੱਡਾ ਪਰਿਵਾਰ ਨੂੰ ਜਿਹੜਾ ਘਾਟਾ ਪਿਆ, ਇਹ ਭਾ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਸਾਡੀ ਜਿੰਨੀ ਵੀ ਹਲਕਾ ਤਰਨਤਾਰਨ ਨੂੰ, ਸਾਰੇ ਹੀ ਵੋਟਰਾਂ ਨੂੰ, ਸਾਰੇ ਸਪੋਰਟਰਾਂ ਨੂੰ ਬਹੁਤ ਵੱਡਾ ਘਾਟਾ ਜੋ ਕਦੀ ਵੀ ਇਹ ਪੂਰਾ ਨਹੀਂ ਹੋ ਸਕਦਾ।
ਉਹਨਾਂ ਦੇ ਵਿੱਚ ਇਹ ਉਹਨਾਂ ਦੀ ਭਾਵਨਾ ਹੀ ਹੈ ਨਹੀਂ ਸੀ ਜਿਹੜੀ ਆ ਵੀ ਕਿਸੇ ਨੂੰ ਨਜਾਇਜ਼ ਤੰਗ ਕਰਨਾ ਨਾ। ਉਹ ਇੱਕੋ ਗੱਲ ਕਹਿੰਦੇ ਵੀ ਆਪਾਂ ਕਿਸੇ 'ਤੇ ਨਜਾਇਜ਼ ਪਰਚਾ, ਮੇਰੇ ਕੋਲ ਪਰਚੇ ਵਾਲੇ ਨਾ ਉਹ ਰਾਜੀਨਾਮੇ ਵਾਲੇ ਆਓ। ਅੱਜ ਤੱਕ ਤਰਨਤਾਰਨ ਦੇ ਵਿੱਚ ਰਿਕਾਰਡ ਹੈ ਵੀ ਇੱਕ ਵੀ ਕਿਸੇ 'ਤੇ ਬਦਲਾਖੋਰੀ ਵਾਲਾ ਪਰਚਾ ਜਾਂ ਦੂਸਰੀ ਪਾਰਟੀ 'ਤੇ ਕੋਈ ਪਰਚਾ ਨਹੀਂ ਕੀਤਾ ਗਿਆ। ਇਹ ਉਹਨਾਂ ਦੀ ਬੜੀ ਉੱਚੀ ਸੁੱਚੀ ਸੋਚ ਸੀ।
ਸੋ ਜਿੱਥੇ ਕਿ ਹਜੇ ਆਮ ਆਦਮੀ ਪਾਰਟੀ ਨੂੰ ਤੇ ਲੁਧਿਆਣਾ ਹਲਕਾ ਦੇ ਲੋਕਾਂ ਨੂੰ ਗੁਰਪ੍ਰੀਤ ਗੋਗੀ ਐਮਐਲਏ ਦਾ ਜਾਣ ਦਾ ਘਾਟਾ ਨਹੀਂ ਸੀ ਪੂਰਾ ਹੋਇਆ, ਉੱਥੇ ਤਰਨਤਾਰਨ ਦੇ ਵਿੱਚ ਵੀ ਜਿਹੜੇ ਵਿਧਾਇਕ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਤੋਂ ਡਾਕਟਰ ਕਸ਼ਮੀਰ ਸੋਹਲ, ਉਹ ਵੀ ਹੁਣ ਅਕਾਲ ਚਲਾਣਾ ਕਰ ਚੁੱਕੇ ਨੇ। ਤਸਵੀਰਾਂ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ। ਸੋ ਅ, ਲੰਬੇ ਸਮੇਂ ਤੋਂ ਜਿਹੜੀ ਕੈਂਸਰ ਦੀ ਬਿਮਾਰੀ ਨਾਲ ਉਹ ਜੂਝ ਰਹੇ ਸੀਗੇ। ਸੋ ਹੁਣ ਉਹਨਾਂ ਦਾ ਜਿਹੜਾ ਇੱਥੇ ਅ, ਜਿਹੜਾ ਪਾਰਥਿਵ ਸ਼ਵ ਹੈ ਉਹ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਦੋਂ ਹੀ ਇਹ ਸੂਚਨਾ ਮਿਲਦੀ ਹੈ ਉਹਨਾਂ ਦੇ ਸਾਥੀਆਂ ਨੂੰ, ਉਹਨਾਂ ਦੇ ਜਿਹੜੇ ਨਾਲ ਕੰਮ ਕਰਦੇ ਸੀਗੇ ਪਾਰਟੀ ਵਲੰਟੀਅਰਾਂ ਨੂੰ, ਉਹ ਸੋ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਵੱਖ-ਵੱਖ ਪਾਰਟੀਆਂ ਤੋਂ ਵੀ ਹੁਣ ਜਿਹੜੇ ਹੋਰ ਲੋਕ ਨੇ ਉਹ ਵੀ ਪਹੁੰਚਣਗੇ। ਕਿਤੇ ਨਾ ਕਿਤੇ ਦੁੱਖ ਦਾ ਪ੍ਰਗਟਾਵਾ ਅ, ਹਰੇਕ ਵਿਅਕਤੀ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਤਕਰੀਬਨ ਸਾਢੇ ਤਿੰਨ ਸਾਲ ਹੋ ਚੁੱਕੇ ਸੀਗੇ ਉਹਨਾਂ ਨੂੰ ਐਮਐਲਏ ਜਿਹੜੀ ਕਾਰਗੁਜ਼ਾਰੀ ਕਰਦੇ ਤਰਨਤਾਰਨ ਦੇ ਵਿੱਚ। ਸੋ ਤਸਵੀਰਾਂ ਜਿਹੜੀਆਂ ਘਰ ਦੀਆਂ ਦੇਖ ਸਕਦੇ ਹੋ। ਸੋ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਹੁਣ ਬਣਦਾ ਜਾ ਰਿਹਾ। ਜਦੋਂ ਇਹ ਪਤਾ ਲੱਗਦਾ, ਉਸ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਜਾਂਦਾ ਜਦੋਂ ਹੀ ਉਹਨਾਂ ਨੂੰ ਇਹ ਸੂਚਨਾ ਮਿਲਦੀ ਹੈ। ਸੋ ਜਿਹੜੀ ਹੁਣ ਸੂਤਰਾਂ ਦੇ ਵੱਲੋਂ ਵੀ ਖਬਰ ਆ ਰਹੀ ਹੈ ਕਿ ਹੁਣ ਜਿਹੜੀ ਇਹ ਅ, ਦੋ ਜਿਮਨੀ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ, ਇੱਕ ਜਿਹੜੀ ਜਲੰਧਰ ਸੈਂਟਰਲ ਦੇ ਵਿੱਚ ਹੈ ਤੇ ਦੂਸਰੀ ਜਿਹੜੀ ਹੁਣ ਤਰਨਤਾਰਨ ਦੇ ਵਿੱਚ ਵੀ ਐਲਾਨ ਹੋ ਸਕਦੀ ਹੈ। ਲੇਕਿਨ ਉਸ ਤੋਂ ਪਹਿਲਾਂ ਜੇਕਰ ਗੱਲ ਕਰੀਏ, ਦੁੱਖ ਦੀ ਘੜੀ ਹੈ, ਅ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਉਹਨਾਂ ਦੇ ਸਹਿਯੋਗੀ ਹੈ, ਜਿਹੜੇ ਉਹਨਾਂ ਦੇ ਸਾਥੀ ਹੈ, ਜਿਹੜੇ ਉਹਨਾਂ ਦੇ ਨਾਲ ਲੰਬੇ ਸਮੇਂ ਤੋਂ ਅ, ਪਾਰਟੀ ਦੇ ਵਿੱਚ ਵਿਚਰ ਰਹੇ ਸੀਗੇ, ਕੰਮਕਾਰ ਕਰ ਰਹੇ ਸੀਗੇ। ਅ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਵਰਕਰ ਉਹਨਾਂ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚੇ ਨੇ। ਸੋ ਅ, ਲਗਾਤਾਰ ਤੁਸੀਂ ਦੇਖ ਸਕਦੇ ਹੋ ਜਿਹੜੇ ਉਹਨਾਂ ਦੇ ਘਰ ਦੁੱਖ ਦਾ ਪ੍ਰਗਟਾਵਾ ਜਿਹੜਾ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਪਹੁੰਚੇ ਨੇ। ਅੱਜ ਤਕਰੀਬਨ ਸਾਢੇ ਗਿਆਰਾਂ ਵਜੇ ਉਹਨਾਂ ਨੂੰ ਸੀਰੀਅਸ ਦੱਸਿਆ ਜਾਂਦਾ ਡਾਕਟਰਾਂ ਵੱਲੋਂ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਕੈਂਸਰ ਦੇ ਨਾਲ ਜੂਝ ਰਹੇ ਸੀਗੇ। ਕਿਸ ਤਰੀਕੇ ਦਾ ਸੁਭਾਅ ਸੀਗਾ, ਕਿਸ ਤਰੀਕੇ ਨਾਲ ਲੋਕਾਂ ਨਾਲ ਉਹਨਾਂ ਦੀ ਮਿਲਣੀ ਵਰਤਣੀ ਸੀਗੀ, ਗੱਲਬਾਤ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਲੰਬੀ ਜਿਹੜੀ ਇੱਥੇ ਕਤਾਰਾਂ ਦੇ ਵਿੱਚ ਲੋਕ ਬੈਠੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ, ਜਿਹੜੇ ਉਹਨਾਂ ਨਾਲ ਸਾਥੀ ਸੀਗੇ, ਸਮਰਥਕ ਸੀਗੇ, ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚੇ ਨੇ। ਲੰਬੇ ਸਮੇਂ ਤੋਂ ਤੁਸੀਂ ਵੀ ਵਿਚਰਦੇ ਹੋ ਐਮਐਲਏ ਸਾਹਿਬ ਦੇ ਨਾਲ, ਬੜਾ ਵੱਡਾ ਘਾਟਾ ਪੈ ਗਿਆ ਤਰਨਤਾਰਨ ਹਲਕੇ।
ਹਾਂਜੀ, ਬਹੁਤ ਦੁਖਦਾਈ ਖਬਰ ਅੱਜ ਜਿਹੜੀ ਸਾਰੇ ਸੰਗਤ ਇੱਥੇ ਆਈ ਹੈ ਜੀ। ਅਤੇ ਬਹੁਤ ਵਧੀਆ ਇਨਸਾਨ ਸੀ, ਸ਼ਾਂਤ ਸੁਭਾਅ ਦੇ ਸੀ, ਲੋਕਾਂ 'ਚ ਵਿਚਰਦੇ ਸੀ, ਸੇਵਾ ਕਰ ਰਹੇ। ਬੜੀ ਪੁਰਾਣਾ ਉਹਨਾਂ ਦਾ ਹੈਗਾ ਸੀ, ਉਦੋਂ ਦੀ ਸਮਾਜ ਦੀ ਸੇਵਾ ਦਾ ਉਹਨਾਂ ਦੇ ਮਨ 'ਚ ਜਜ਼ਬਾ ਸੀ। ਬੜੇ ਪੁਰਾਣੇ ਲੱਗੇ, ਸਭ ਤੋਂ ਪੁਰਾਣੇ ਆਮ ਆਦਮੀ ਪਾਰਟੀ ਦੇ ਨਾਲ ਵਰਕਰ ਸੀ ਇਹ। ਅਚਨਚੇਤ ਤੁਹਾਨੂੰ ਪਤਾ ਹੀ ਹੈ ਜਿਹੜਾ ਇਹ ਦੁਖਦਾਈ ਖਬਰ ਜਿਹੜੀ ਆਈ ਹੈ, ਬਹੁਤ ਮਾੜਾ ਹੈ ਜੀ।
ਜਦੋਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ, ਤੁਸੀਂ ਵੀ ਲੰਬੇ ਸਮੇਂ ਤੋਂ ਵਿਚਰਦੇ ਹੋ, ਕੀ ਸੋਚ ਸੀਗੀ ਉਹਨਾਂ ਦੀ? ਕੋਈ ਯਾਦਾਂ ਅਜਿਹੀਆਂ ਹੋਣ, ਕੋਈ ਕੰਮ ਅਜਿਹੇ ਹੋਣ ਜਿਹੜੇ ਕਹਿੰਦੇ ਹੋਣ ਇਹ ਕਰਨਾ ਹਜੇ ਤਰਨਤਾਰਨ ਦੇ ਵਿੱਚ, ਤੇ ਉਹ ਨਾਲ ਹੀ ਆਪਣੇ ਲੈ ਗਏ ਹੁਣ ਯਾਦਾਂ?
ਬੜਾ ਉਹਨਾਂ ਦੇ ਸੁਪਨੇ ਸੀ ਮਨ 'ਚ, ਜਿੱਦਾਂ ਦਰਬਾਰ ਸਾਹਿਬ ਦੇ ਬਾਹਰ ਕਹਿੰਦੇ ਸੁੰਦਰ ਦਰਬਾਰ ਸਾਹਿਬ ਦਾ ਬਾਹਰਲਾ ਸਾਰਾ ਸੁ- ਸੁੰਦਰ ਬਣਾਉਣਾ, ਹਾਂ ਸੁੰਦਰੀਕਰਨ ਕਰਨਾ ਦਰਬਾਰ ਸ਼ਹਿਰ ਦਾ। ਆਹ ਰੋਹੀ ਕੰਢੇ ਦੀ ਵੇਖੋ, ਵਿਧਾਨ ਸਭਾ 'ਚ ਉਹਨਾਂ ਮੁੱਦਾ ਚੁੱਕਿਆ ਸੀ ਵੀ ਰੋਹੀ ਸਾਰੀ ਸਾਫ਼ ਕਰਾਉਣੀ, ਇੱਥੋਂ ਬਿਮਾਰੀਆਂ ਫੈਲਦੀਆਂ। ਰੇਹੜੀ ਮਾਰਕੀਟ ਦਾ ਸੀ, ਜਿੱਦਾਂ ਸਾਰੇ ਟੈਂਡਰ ਪਾਸ ਹੈ, ਤਕਰੀਬਨ ਕੰਮ ਸ਼ੁਰੂ ਹੋਣ ਵਾਲੇ ਸੀ। ਅੱਛਾ, ਅਚਨਚੇਤ ਤੁਹਾਨੂੰ ਪਤਾ ਹੈ ਦੁਖਦਾਈ ਖਬਰ ਆ ਗਈ।
ਸੋ ਬਿਲਕੁਲ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਘਾਟਾ ਪਿਆ, ਹਜੇ ਲੁਧਿਆਣੇ ਵਾਲਾ ਘਾਟਾ ਨਹੀਂ ਸੀ ਪੂਰਾ ਹੋਇਆ ਤੇ ਹੁਣ ਤਰਨਤਾਰਨ ਦੇ ਵਿੱਚ ਬੜਾ ਵੱਡਾ ਘਾਟਾ ਪੈ ਗਿਆ।
ਇਹ ਬਹੁਤ ਵੱਡਾ ਪਰਿਵਾਰ ਨੂੰ ਜਿਹੜਾ ਘਾਟਾ ਪਿਆ, ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਸਾਡੀ ਜਿੰਨੀ ਵੀ ਹਲਕਾ ਤਰਨਤਾਰਨ ਨੂੰ, ਉਹਦੇ ਸਾਰੇ ਹੀ ਵੋਟਰਾਂ ਨੂੰ, ਸਾਰੇ ਸਪੋਰਟਰਾਂ ਨੂੰ ਬਹੁਤ ਵੱਡਾ ਘਾਟਾ ਜੋ ਕਦੀ ਵੀ ਇਹ ਪੂਰਾ ਨਹੀਂ ਹੋ ਸਕਦਾ।
ਸੋ ਬਿਲਕੁਲ ਆਪਾਂ ਦੇਖਿਆ ਕਿ ਜਦੋਂ ਇਹ ਸੂਚਨਾ ਮਿਲਦੀ ਹੈ, ਹੋਰ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਲੋਕ ਨੇ, ਉਹਨਾਂ ਵੱਲੋਂ ਵੀ ਟਵੀਟ ਕੀਤਾ ਜਾ ਰਿਹਾ ਹੈ, ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ।
ਅਤੇ।
ਕਹਿ ਸਕਦਾ ਤਕਰੀਬਨ ਸਾਢੇ ਸਾਢੇ ਤਿੰਨ ਸਾਲਾਂ ਦੇ ਵਿੱਚ ਬਦਲਾਖੋਰੀ ਤੋਂ ਦੂਰ ਰਹੇ ਨੇ, ਜਿਹੜੀ ਪਰਚੇ ਦੀ ਰਾਜਨੀਤੀ ਹੁੰਦੀ ਉਹ ਤੋਂ ਦੂਰ ਰਹੇ ਨੇ, ਤਾਂ ਹੀ ਅੱਜ ਜਿਹੜੇ ਹੋਰਾਂ ਪਾਰਟੀਆਂ ਵਾਲੇ ਵੀ ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚ ਰਹੇ ਨੇ, ਉਹਨਾਂ ਵੱਲੋਂ ਵੀ ਲਗਾਤਾਰ ਮੈਸੇਜ ਕੀਤੇ ਜਾ ਰਹੇ ਨੇ ਕਿ ਬੜਾ ਵੱਡਾ ਘਾਟਾ ਹੈ।
ਉਹਨਾਂ ਦੇ ਵਿੱਚ ਇਹ ਉਹਨਾਂ ਦੀ ਭਾਵਨਾ ਹੀ ਹੈ ਨਹੀਂ ਸੀ ਜਿਹੜੀ ਹੈ ਵੀ ਕਿਸੇ ਨੂੰ ਨਜਾਇਜ਼ ਤੰਗ ਕਰਨਾ ਨਾ। ਉਹ ਇੱਕੋ ਗੱਲ ਕਹਿੰਦੇ ਵੀ ਆਪਾਂ ਕਿਸੇ 'ਤੇ ਨਜਾਇਜ਼ ਪਰਚਾ, ਮੇਰੇ ਕੋਲ ਪਰਚੇ ਵਾਲੇ ਨਾ ਉਹ ਰਾਜੀਨਾਮੇ ਵਾਲੇ ਆਓ। ਅੱਜ ਤੱਕ ਤਰਨਤਾਰਨ ਦੇ ਵਿੱਚ ਰਿਕਾਰਡ ਹੈ ਵੀ ਇੱਕ ਵੀ ਕਿਸੇ 'ਤੇ ਬਦਲਾਖੋਰੀ ਵਾਲਾ ਪਰਚਾ ਜਾਂ ਦੂਸਰੀ ਪਾਰਟੀ 'ਤੇ ਕੋਈ ਪਰਚਾ ਨਹੀਂ ਕੀਤਾ ਗਿਆ। ਇਹ ਉਹਨਾਂ ਦੀ ਬੜੀ ਉੱਚੀ ਸੁੱਚੀ ਸੋਚ ਸੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਹੁਣ ਲਗਾਤਾਰ ਜਿਹੜੇ ਉਹਨਾਂ ਦੇ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਰਹੇ ਨੇ, ਵੱਡੇ ਵੱਡੇ ਜਿਹੜੇ ਨਾਲ ਉਹਨਾਂ ਦੇ ਸਾਥੀ ਸੀਗੇ, ਲੰਬੇ ਸਮੇਂ ਤੋਂ ਕਾਰਗੁਜ਼ਾਰੀ ਜਿਹੜੀ ਚੱਲ ਰਹੀ ਸੀਗੀ, ਉਹਨਾਂ ਦੇ ਜਿਹੜੇ ਸਮਰਥਕ ਨੇ, ਵਲੰਟੀਅਰ ਨੇ ਆਮ ਆਦਮੀ ਪਾਰਟੀ ਦੇ ਪਹੁੰਚ ਰਹੇ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲਗਾਤਾਰ ਕਿਸ ਤਰੀਕੇ ਦਾ ਸੁਭਾਅ ਸੀਗਾ, ਕਿਸ ਤਰੀਕੇ ਨਾਲ ਲੋਕਾਂ ਨਾਲ ਵਿਚਰਨੀ ਸੀਗੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਉਹਨਾਂ ਦੇ ਗ੍ਰਹਿ ਵਿਖੇ ਇਸ ਵਕਤ ਮੌਜੂਦ ਹੈਗੇ ਆ। ਸੋ ਕਹਿ ਸਕਦੇ ਹਾਂ ਕਿ ਲੁਧਿਆਣਾ ਤੋਂ ਬਾਅਦ ਜਿਹੜਾ ਹੁਣ ਤਰਨਤਾਰਨ ਦੇ ਵਿੱਚ ਜਿਹੜਾ ਵੱਡਾ ਘਾਟਾ ਹਲਕਾ ਵਾਸੀਆਂ ਨੂੰ, ਜਿਹੜੇ ਨੁਮਾਇੰਦੇ ਸੀਗੇ, ਜਿਹੜੇ ਉਹਨਾਂ ਦੇ ਦੋ ਜਿਹੜੇ ਵੱਡੇ ਨਾਮ ਸੀਗੇ ਆਮ ਆਦਮੀ ਪਾਰਟੀ ਦੇ, ਉਹ ਜਾ ਚੁੱਕੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਭਾਰੀ ਪੁਲਿਸ ਫੋਰਸ ਵੀ ਤੈਨਾਤ ਕੀਤੀ ਗਈ ਹੈ, ਲੋਕ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਹੋ ਸਕਦਾ ਕਿ ਹੋਰ ਵੱਡੇ ਚਿਹਰੇ ਵੀ ਜਿਹੜਾ ਇੱਥੇ ਜਲਦ ਪਹੁੰਚਣ। ਸੋ ਉਸ ਨੂੰ ਲੈ ਕੇ ਵੀ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜ਼ਰੂਰ ਅੱਜ ਜਦੋਂ ਉਹਨਾਂ ਦਾ ਇੱਥੇ ਸ਼ਵ ਪਹੁੰਚਦਾ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਇੱਕ ਦੁੱਖ ਦਾ ਪ੍ਰਗਟਾਵਾ ਜਿਹੜਾ ਵੱਧਦਾ। ਸੋ ਕੁਝ ਕੌਂਸਲਰ ਵੀ ਮੌਜੂਦ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਉਹਨਾਂ ਨਾਲ ਲੰਬੇ ਸਮੇਂ ਤੋਂ ਡਾਕਟਰ ਸਾਹਿਬ ਨਾਲ ਵਿਚਰ ਰਹੇ ਸੀਗੇ, ਲੇਕਿਨ ਜਦੋਂ ਇਹ ਸੂਚਨਾ ਮਿਲਦੀ ਹੈ ਕਿਤੇ ਨਾ ਕਿਤੇ ਕੀ ਇੱਕੋਦਮ ਜਿਹੜਾ ਝਟਕਾ ਵੱਜਿਆ ਸ਼ਹਿਰ ਨੂੰ, ਹਲਕੇ ਨੂੰ, ਕੀ ਮਨ ਚ ਆਇਆ?
ਝਟਕਾ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਵੀ ਸਾਡਾ ਐਮ ਐਲ ਏ ਸੀ, ਬਹੁਤ ਵਧੀਆ ਇਨਸਾਨ ਸੀ, ਵਧੀਆ।
ਕਿੱਦਾਂ ਦੀ ਸੋਚ ਸੀਗੀ? ਤੁਸੀਂ ਤੇ ਵਿਚਰਦੇ ਸੀਗੇ, ਉਹਨਾਂ ਦੀ ਪਾਰਟੀ ਦੇ ਕੌਂਸਲਰ ਹੋ, ਕੀ ਚਾਅ ਸੀਗੇ ਦਿਲ ਦੇ ਹਜੇ ਜਿਹੜੇ ਹਲਕੇ ਨੂੰ ਦੇਣੇ ਸੀਗੇ, ਕੀ ਕੰਮ ਹਜੇ ਜਿਹੜੇ ਰਹਿੰਦੇ ਸੀਗੇ ਕੰਮ ਨੂੰ?
ਕੰਮ ਤੇ ਬਹੁਤ ਕਰਾਏ, ਹਜੇ ਕੁਝ ਰਹਿੰਦੇ ਵੀ ਕੰਮ ਕਰਾਉਣ ਵਾਲੇ। ਉਹ ਠੀਕ ਹੀ, ਵਧੀਆ ਸੀ ਐਮ ਐਲ ਏ ਸਾਹਿਬ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੇ ਉਹਨਾਂ ਦੇ ਨਾਲ ਸਾਥੀ ਹੈ ਕਸ਼ਮੀਰ ਸਿੰਘ ਸੋਹਲ ਸਾਹਿਬ ਐਮਐਲਏ ਦੇ, ਉਹ ਮੌਜੂਦ ਹੈਗੇ ਨੇ। ਤੁਸੀਂ ਨਾਲ ਪੜ੍ਹਦੇ ਰਹੇ ਹੋ, ਕਿਹਾ ਜਾ ਰਿਹਾ ਹੈ ਕਿ ਪੜ੍ਹੇ ਲਿਖੇ ਦੇ ਆਪ ਵੀ ਸੀਗੇ, ਉਹਨਾਂ ਦੀ ਬੇਟੀ ਵੀ ਡਾਕਟਰ, ਉਹਨਾਂ ਦਾ ਬੇਟਾ ਵੀ ਡਾਕਟਰ, ਨੂੰਹ ਵੀ, ਜਵਾਈ ਵੀ, ਸਾਰਾ ਪਰਿਵਾਰ ਇੱਕ ਪੜ੍ਹਿਆ ਲਿਖਿਆ ਡਾਕਟਰ ਪਰਿਵਾਰ ਸੀਗਾ। ਸੋ ਹੁਣ ਜਦੋਂ ਇੰਨਾ ਵੱਡਾ ਘਾਟਾ ਪੈ ਗਿਆ ਹਲਕਾ ਵਾਸੀਆਂ ਨੂੰ, ਤੇ ਮਾਹੌਲ ਕਿਸ ਤਰੀਕੇ ਦਾ ਦੇਖਦੇ ਹੋ?
ਪਹਿਲਾਂ ਤੇ ਸਭ ਤੋਂ ਮੈਂ ਇਹਨਾਂ ਦੇ ਜਿਹੜੀ ਮੌਤ ਦੇ ਉੱਤੇ ਦੁਖਦਾਈ ਖਬਰ ਆਈ ਆ, ਮੈਂ ਸੋਗ ਜ਼ਾਹਰ ਕਰਦਾ ਔਰ ਬੜੀ ਮਿਹਨਤੀ ਔਰ ਸ਼ੁਰੂ ਤੋਂ ਹੀ ਇਕੱਠੇ ਪੜ੍ਹਦੇ ਰਹੇ ਹਾਂ ਔਰ ਇੱਕ ਜ਼ਿਮੀਂਦਾਰ ਪਰਿਵਾਰ ਵਿੱਚੋਂ ਉੱਠ ਕੇ ਇੰਨੀ ਸਟਰਗਲ ਕਰਕੇ ਇਹ ਮਬੀ ਡਾਕਟਰੀ ਲਾਈਨ ਦੇ ਵਿੱਚ ਆਏ ਆ ਔਰ ਬਹੁਤ ਵਧੀਆ ਔਰ ਚੰਗੀ ਮਬੀ ਸੋਚ ਵਾਲੇ ਇਨਸਾਨ ਸਨ, ਕਿਉਂਕਿ ਮੈਨੂੰ ਇਹਨਾਂ ਦੇ ਨਾਲ ਕਾਫੀ ਸਮਾਂ ਕਲਾਸਮੇਟ ਹੋਣ ਦੇ ਨਾਤੇ ਮਿਲਣ ਦਾ ਸਮਾਂ ਮਿਲਿਆ ਵਾ ਔਰ ਬਹੁਤ ਵਧੀਆ ਹਾਂਜੀ ਕੰਮ ਕਰਦੇ ਰਹੇ ਆ। ਪਿੰਡ ਤੋਂ, ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਔਰ ਮੈਡੀਕਲ ਲਾਈਨ ਦੇ ਵਿੱਚ ਇੱਕ ਵਧੀਆ ਕਾਰਗੁਜ਼ਾਰੀ, ਐਸ ਐਮ ਓ ਤੋਂ ਰਿਟਾਇਰ ਹੋ ਕੇ ਔਰ ਪੋਲੀਟਿਕਸ ਦੇ ਵਿੱਚ ਆ ਕੇ ਇੱਕ ਬਹੁਤ ਵਧੀਆ ਨਾਮਨਾ ਖੱਟਿਆ ਵਾ ਔਰ ਬੜੀ ਹੀ ਦੁਖਦਾਈ ਖਬਰ ਆ, ਕਿਉਂਕਿ ਇੱਕ ਮੇਰਾ ਜੀ
ਯਾਦਾਂ ਯਾਦਾਂ ਕੀ ਕੁਛ ਸੀਗੀਆਂ? ਤੁਸੀਂ ਤਾਂ ਲੰਬਾ ਸਮਾਂ ਗੁਜ਼ਾਰਿਆ, ਕੀ ਕੋਈ ਸੁਪਨੇ ਅਜਿਹੇ ਸੀਗੇ ਉਹਨਾਂ ਦੇ ਕਿ ਹਲਕੇ ਨੂੰ ਦੇਣੇ ਆ, ਕੋਈ ਸੁੰਦਰੀਕਰਨ ਨੂੰ ਲੈ ਕੇ, ਕੋਈ ਵਿਕਾਸ ਨੂੰ ਲੈ ਕੇ ਸੁਪਨੇ ਹੋਣ?
ਹਾਂਜੀ ਹਾਂਜੀ ਵੇਖੋ ਜੀ, ਜਨਮ ਇਹਨਾਂ ਦਾ ਡੇਰਾ ਸੋਹਲ ਜਲਾਲਾਬਾਦ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਹੈ, ਉੱਥੋਂ ਇੱਕ ਜ਼ਿਮੀਂਦਾਰ ਪਰਿਵਾਰ ਵਿੱਚੋਂ ਉੱਠ ਕੇ ਔਰ ਜਿਹੜੀ ਮੁੱਢਲੀ ਐਜੂਕੇਸ਼ਨ ਸੀ ਇਹਨਾਂ ਦੀ ਗੌਰਮੈਂਟ ਹਾਈ ਸਕੂਲ ਜਲਾਲਾਬਾਦ ਤੋਂ ਔਰ ਜਿਹੜੀ ਗੌਰਮੈਂਟ ਮਿਡਲ ਸਕੂਲ ਜਲਾਲਾਬਾਦ ਤੋਂ ਔਰ ਹਾਈ ਸਕੂਲ ਨਾਗੋਕਿਆਂ ਤੋਂ ਇਹਨਾਂ ਨੇ ਆਪਣੀ ਐਜੂਕੇਸ਼ਨ ਲਈ। ਇਹ ਤੋਂ ਬਾਅਦ ਇਹ ਡੀ ਏ ਵੀ ਕਾਲਜ ਅੰਮ੍ਰਿਤਸਰ ਚਲੇ ਗਏ, ਉੱਥੋਂ ਇਹਨਾਂ ਮੈਡੀਕਲ ਲਾਈਨ ਲੈ ਕੇ ਔਰ ਡਾਕਟਰੀ ਖੇਤਰ ਦੇ ਵਿੱਚ ਇਹਨਾਂ ਨੇ ਵਧੀਆ ਆਪਣਾ ਯੋਗਦਾਨ ਪਾਇਆ। ਹਾਂਜੀ, ਔਰ ਸਾਡੇ ਵਿਕਾਸ ਮੰਚ ਇੱਕ ਇਹਨਾਂ ਨੇ ਸਾਡੀ ਔਰਗਨਾਈਜੇਸ਼ਨ ਬਣਾਈ ਸੀ, ਉਹਦੇ ਵਿੱਚ ਮੈਨੂੰ ਵੀ ਇਹਨਾਂ ਨੇ ਬੜੇ ਪੱਚੀ ਤੀਹ ਸਾਲ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ ਰਿਹਾ, ਜਿਹਦੇ ਵਿੱਚ ਅਸੀਂ ਸੋਸ਼ਲ ਐਕਟੀਵਿਟੀ ਕਰਦੇ ਰਹੇ ਹਾਂ ਔਰ ਬਹੁਤ ਵਧੀਆ ਸੋਚ ਦੇ ਮਾਲਕ ਸਨ ਔਰ ਵਧੀਆ ਸਮਾਜ ਦੇ ਵਿੱਚ ਚੰਗੀ ਸੋਚ ਲੈ ਕੇ ਔਰ ਚੰਗੀਆਂ ਸੇਵਾਵਾਂ ਦੇਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੋਇਆ। ਬਹੁਤ ਦੁਖਦਾਈ ਖਬਰ ਆ ਹਾਂਜੀ ਹਾਂਜੀ, ਤੇ ਬੇਟਾ ਇਹਨਾਂ ਦਾ ਮੋਹਾਲੀ ਆ ਔਰ ਬੇਟੀ ਇਹਨਾਂ ਦੀ ਵੀ ਡਾਕਟਰ ਹੈ ਤੇ ਬੇਟਾ ਵੀ ਡਾਕਟਰ ਹੈ। ਔਰ ਹਾਂਜੀ ਹਾਂਜੀ, ਤੇ ਇਹ ਥੋੜ੍ਹਾ ਜਿਹਾ ਅਫਸੋਸ ਦੀ ਗੱਲ ਆ ਵੀ ਕੋਈ ਥੋੜ੍ਹੇ ਜਿਹੇ ਸਮੇਂ ਦੇ ਵਿੱਚੋਂ ਇਹ ਆਪਣੀ ਇਹਨਾਂ ਦੀ ਹੈਲਥ ਖਰਾਬ ਹੋਣ ਕਰਕੇ, ਹਾਂ ਹਾਂਜੀ, ਕੋਈ ਇਹੋ ਜਿਹੀ ਨਾਮੁਰਾਦ ਬਿਮਾਰੀ ਜਿਹੜੀ ਇਹਨਾਂ ਨੂੰ ਪਕੜ ਵਿੱਚ ਲੈ ਲਿਆ, ਜਿਹਦਾ ਕਰਕੇ ਇਹਨਾਂ ਦਾ ਆਖਰੀ ਅੰਤ ਹੋਇਆ ਜੀ।
ਕੈਂਸਰ ਦੀ ਦਿੱਕਤ ਸੀਗੀ ਸੋ ਬਿਲਕੁਲ ਆਪਾਂ ਦੇਖ ਸਕਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਲੋਕ ਹੁਣ ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਜਿਹੜੇ ਇੱਥੇ ਅ, ਹੁਣ ਜਿਹੜੇ ਉਹਨਾਂ ਦੇ ਵਲੰਟੀਅਰ ਸੀਗੇ, ਨਾਲ ਤੁਰਦੇ ਸੀਗੇ, ਸਾਥੀ ਸੀਗੇ, ਸੋ ਇਹ ਪਹੁੰਚ ਰਹੇ ਨੇ। ਸੋ ਜਦੋਂ ਇਹ ਸੂਚਨਾ ਮਿਲਦੀ ਹੈ ਅ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ, ਉਹਨਾਂ ਵੱਲੋਂ ਵੀ ਟਵੀਟ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਵੱਡਾ ਘਾਟਾ ਹੈ। ਪਹਿਲਾਂ ਲੁਧਿਆਣਾ ਦੇ ਵਿੱਚ ਘਾਟਾ ਪੈਂਦਾ, ਹੁਣ ਤਰਨਤਾਰਨ ਦੇ ਵਿੱਚ ਵੱਡਾ ਘਾਟਾ ਆਮ ਆਦਮੀ ਪਾਰਟੀ ਨੂੰ। ਸੋ ਸੂਤਰਾਂ ਦੇ ਵੱਲ ਤੋਂ ਇਹ ਵੀ ਖਬਰ ਆ ਰਹੀ ਹੈ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਜਿਹੜਾ ਜਲਦ ਹੀ ਦੋ ਜਿਹੜੀਆਂ ਜਿਮਨੀ ਚੋਣਾਂ ਦਾ ਐਲਾਨ ਹੋ ਸਕਦਾ ਹੈ।